ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਵਧੀਆ ਹੋਵੋਗੇ। ਜਿਸ ਤਰ੍ਹਾਂ IPL ਦੇ ਖਿਡਾਰੀਆਂ ਦੀ ਕਰੋੜਾਂ ਦੀ ਬੋਲੀ ਲੱਗਦੀ ਹੈ, ਜੇ ਉਸ ਤਰੀਕੇ ਨਾਲ ਹੀ ਕਿਸਾਨਾਂ ਦੀਆਂ ਫਸਲਾਂ ਦੀ ਵੀ ਪੂਰੀ ਬੋਲੀ ਲੱਗਣ ਲੱਗ ਜੇ ਤਾਂ ਉਹਨਾਂ ਨੂੰ ਵੀ ਉਹਨਾਂ ਦੀ ਮਿਹਨਤ ਦਾ ਜਿਹੜਾ ਫਲ ਆ ਉਹ ਪੂਰਾ ਮਿਲੇ। ਆਜੋ ਆਪਾਂ ਅੱਜ ਗੱਲ ਕਰਦੇ ਹਾਂ ਮਾਲਵਾ ਬੈਲਟ ਦੀ। ਸਾਡਾ ਜਿਹੜਾ ਏਰੀਆ ਉਹ ਮਾਲਵਾ ਏਰੀਆ ਤੇ ਸਾਡੇ ਜਿਹੜੇ ਏਰੀਏ ਦੇ ਵਿੱਚ ਜ਼ਿਆਦਾਤਰ ਖੇਤੀ ਕੀ ਆ, ਨਰਮੇ ਦੀ ਹੁੰਦੀ ਆ। ਇੱਕ ਪਾਸੇ ਤਾਂ ਸਰਕਾਰ ਤੇ ਕਈ ਲੋਕ ਕਹਿੰਦੇ ਆ ਜਿਹੜਾ ਕਿਸਾਨ ਆ ਉਹ ਨਾ ਪਾਣੀ ਦੀ ਲਾਗਤ ਜ਼ਿਆਦਾ ਕਰਦਾ, ਉਹ ਪਾਣੀ ਦਾ ਪੱਧਰ ਨੀਵਾਂ ਲਿਜਾ ਰਿਹਾ, ਉਹ ਝੋਨਾ ਨਾ ਲਾਵੇ। ਪਰ ਜਿਹੜਾ ਕਿਸਾਨ ਆ ਉਹ ਖੁਦ ਨਹੀਂ ਚਾਹੁੰਦਾ ਕਿ ਉਹਨਾਂ ਦੇ ਜਿਹੜਾ ਬੱਚਿਆਂ ਦਾ ਆਉਣ ਵਾਲਾ ਭਵਿੱਖ ਆ ਉਹ ਖਰਾਬ ਹੋਵੇ, ਪਾਣੀ ਦਾ ਪੱਧਰ ਨੀਵਾਂ ਜਾਵੇ। ਉਹ ਵੀ ਚਾਹੁੰਦੇ ਆ ਵੀ ਹਨਾ ਇਹਨਾਂ ਦਾ ਕੋਈ ਹੱਲ ਹੋਵੇ। ਸਰਕਾਰ ਜਾਂ ਕਈ ਲੋਕ ਕਹਿੰਦੇ ਆ ਵੀ ਹਨਾ ਜਿਹੜਾ ਕਿਸਾਨ ਆ ਉਹ ਝੋਨੇ ਦੀ ਫਸਲ ਤੋਂ ਇਲਾਵਾ ਵੀ ਕੋਈ ਹੋਰ ਫਸਲ ਲਾਵੇ, ਜਿਹਦੇ ਨਾਲ ਕੀ ਆ ਪਾਣੀ ਇੰਨਾ ਬਰਬਾਦ ਨਾ ਹੋਵੇ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀ ਨਰਮੇ 'ਚ ਪਾਣੀ ਦੀ ਲਾਗਤ ਕੀ ਆ ਘੱਟ ਹੁੰਦੀ ਆ, ਵੀ ਨਰਮਾ ਜਿਹੜਾ ਕਿਸਾਨ ਆ ਉਹ ਨਰਮਾ ਉਗਾਵੇ। ਪਰ ਜਿਹੜਾ ਨਰਮਾ, ਇਸ ਤਰ੍ਹਾਂ ਤੁਸੀਂ ਦੇਖ ਹੀ ਸਕਦੇ ਹੋ ਨਰਮੇ ਦੇ ਹਾਲਾਤ ਕੀ ਆ। ਨਰਮੇ ਦੇ ਹਾਲਾਤ ਸਿਰਫ ਇਹਨਾਂ ਦੀਆਂ ਰੇਹਾਂ ਤੇ ਸਪਰੇਹਾਂ ਦੀ ਵਜ੍ਹਾ ਕਰਕੇ ਹੁੰਦੇ ਆ, ਜਦੋਂ ਇਹ ਕੀ ਆ ਸਹੀ ਨਹੀਂ ਮਿਲਦੀਆਂ ਹੈਗੀਆਂ। ਕਿਸਾਨ ਜਿਹੜਾ ਬੀਜ ਲੈਣ ਲਈ ਉਹ ਗੁਜਰਾਤ ਜਾਂਦਾ। ਸਰਕਾਰ ਨੂੰ ਚਾਹੀਦਾ ਕਿ ਉਹ ਇੱਥੇ ਹੀ ਕੋਈ ਪ੍ਰਬੰਧ ਕਰ ਸਕੇ ਤਾਂ ਜੋ ਕਿਸਾਨ ਨੂੰ ਇੰਨਾ ਸੰਘਰਸ਼। ਜਿਵੇਂ ਆਪਾਂ ਨੂੰ ਪਤਾ ਹੀ ਹੈ ਨਰਮੇ ਤੋਂ ਕੀ ਕੱਪੜਾ ਤਿਆਰ ਹੁੰਦਾ ਤੇ ਕੱਪੜੇ ਦਾ ਜਿਹੜਾ ਰੇਟ ਆ ਉਹ ਇੱਕ ਵਪਾਰੀ ਤੈਅ ਕਰਦਾ ਵੀ ਮੈਂ ਇਹ ਕੱਪੜਾ ਇੰਨੇ ਦਾ ਵੇਚਣਾ ਗਾ। ਜੇ ਉਸੇ ਤਰ੍ਹਾਂ ਇੱਕ ਕਿਸਾਨ ਵੀ ਆਪਦੇ ਨਰਮੇ ਦਾ ਰੇਟ ਆਪ ਤੈਅ ਕਰੇ ਵੀ ਮੈਂ ਇਹਦੀ ਬੋਲੀ ਇੰਨੀ ਹੀ ਲਾਉਣੀ ਆ, ਤਾਂ ਕਿਸਾਨ ਨੂੰ ਕੀ ਆ ਇਹ ਹਾਲਾਤ ਨਾ ਦੇਖਣੇ ਪੈਣ। ਨਰਮੇ ਦੀ ਜਿਹੜੀ ਖੇਤੀ ਕੀ ਆ ਉਹ ਇੱਕ ਸੱਟੇ ਦੀ ਤਰ੍ਹਾਂ ਗੀ। ਕਿਸਾਨ ਨੂੰ ਇਹ ਨਹੀਂ ਪਤਾ ਵੀ ਉਹਨੂੰ ਉਹਦਾ ਮੁੱਲ ਮਿਲੂ ਜਾਂ ਨਾ ਮਿਲੂ। ਇਹਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ। ਇਹਦੇ ਤੇ ਇੰਨੀ ਦਿਨ ਰਾਤ ਮਿਹਨਤ ਕਰਨੀ ਪੈਂਦੀ ਹੈ। ਜਿਹੇ ਜਿਹਾ ਆਪਾਂ ਬੱਚਾ ਪਾਲ ਲਿਆ, ਜਿਹੇ ਜਿਹਾ ਨਰਮਾ ਪਾਲ ਲਿਆ, ਇੱਕ ਬਰਾਬਰ ਹੀ ਹੁੰਦਾ। ਅਖੀਰ ਤੇ ਇਹੀ ਬੇਨਤੀ ਕਰਦੇ ਆ ਸਰਕਾਰ ਨੂੰ ਵੀ ਜਿਹੜਾ ਸਰਕਾਰ ਨੂੰ ਕੀ ਚਾਹੀਦਾ, ਜਿਹੜਾ ਕਿਸਾਨ ਨੂੰ ਉਹਦਾ ਮਿਹਨਤ ਦਾ ਮੁੱਲ ਕੀ ਆ ਸਹੀ ਮਿਲੇ, ਬੀਜ, ਰੇਹ, ਸਪਰੇਅ ਸਾਰਾ ਕੁਝ ਸਹੀ ਮਿਲੇ, ਤਾਂ ਜੋ ਇੱਕ ਕਿਸਾਨ ਦੇ ਨਾਲ ਨਾਲ ਇੱਕ ਮਜ਼ਦੂਰ ਦਾ ਵੀ ਢਿੱਡ ਭਰ ਸਕੇ, ਨਰਮੇ ਦੀ ਜਿਹੜੀ ਖੇਤੀ ਆ ਉਹ ਬਚਾ ਸਕੀਏ ਤੇ ਆਉਣ ਵਾਲਾ ਆਪਣਾ ਭਵਿੱਖ ਸੁਧਾਰ ਸਕੀਏ।